ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਅੱਜ ਵਲੌਗ ਬੜਾ ਖਾਸ ਆ। ਅਸੀਂ ਜਿਹੜੇ 4 ਮਹੀਨੇ ਕੱਢ ਲਏ ਨਾ, ਹੁਣ ਦੂਜੇ ਕੋਠਿਆਂ 'ਚ ਜਿਹੜੇ ਆ ਚੋਣ ਵੀ ਲੱਗ ਪਏ, ਡਾਟਾਂ ਡੂਟਾਂ ਬਾਈ ਸਾਰੀਆਂ ਚੋਂਦੀਆਂ ਰਹੀਆਂ ਵਾ। ਤੇ ਹੁਣ ਉਹ ਅੱਜ ਖੁਸ਼ੀ ਬੜੀ ਆ, ਅੱਜ ਲੈਂਟਰ ਖੁੱਲਣ ਲੱਗਾ ਤੇ ਪ੍ਰਸ਼ਾਦ ਵੰਡ ਕੇ ਸ਼ੁਰੂਆਤ ਕਰਨ ਲੱਗਿਆ। ਚੱਲ ਮੰਮੀ ਲੈ ਆ ਪ੍ਰਸ਼ਾਦ। ਤੇ ਨਾਲ ਦੀ ਨਾਲ ਹੁਣ ਵੇਖਾਂਗੇ ਕਿੱਦਾਂ ਦੀਆਂ ਮੋਲਡਿੰਗਾਂ ਨਿਕਲੀਆਂ ਆ। ਉਹ ਸਾਹਮਣੇ ਸਾਰੀਆਂ ਇਕੱਠੀਆਂ ਐਂਡ ਤੇ ਵਿਖਾਉਣੇ ਆ ਤੁਹਾਨੂੰ ਸਾਰੀਆਂ ਮੋਲਡਿੰਗਾਂ ਕਿੱਦਾਂ ਦੇ ਡਿਜ਼ਾਈਨ ਨਿਕਲੇ ਆ ਥੱਲੇ, ਹਨਾ। ਜੋ ਉਹ ਮੋਲਡਿੰਗਾਂ ਦੇ ਡਿਜ਼ਾਈਨ ਇਹਨਾਂ ਨੇ ਸੀਮੈਂਟ 'ਚ ਹੀ ਬਣਾ ਲਏ, ਸਰੀਏ ਦੀ ਮਜ਼ਬੂਤੀ ਬਹੁਤ ਆ, ਪਾਟਦੇ ਨਹੀਂ।
ਯਾਰ ਇਹ ਐਂ ਆ ਬਸ, ਇਹ ਤਾਂ ਇਹ ਬਣਾ ਲੈਂਦੇ ਵੀ ਬਾਕੀ ਨੁੱਕਰਾਂ ਨੱਕਰਾਂ ਨਾ ਭੁਰਨ, ਜਾਂ ਬੰਨੀਆਂ ਬੁੰਨੀਆਂ ਜਿਹੜੀਆਂ ਅੱਸੀਆਂ ਜਿਹੜੀਆਂ ਹੁਣ ਕੰਕਰੀਟ ਨਾਲ ਬਣ ਗਈਆਂ, ਉਹ ਭੁਰਨੀਆਂ ਨਹੀਂ ਕਦੇ ਵੀ। ਮੰਮੀ ਧਿਆਨ ਨਾਲ।
ਆ ਲੈ ਵੀਰ।
ਠੀਕ ਹੈ ਨਾ, ਬੱਲੀਆਂ ਉਹਨਾਂ ਨੇ ਘਟਾ ਹੀ ਲਈਆਂ।
ਕੁਰਸੀ ਦੇ ਪਾਸੇ ਕੱਢ ਲੈਂਦੇ।
ਲਓ ਜੀ।
ਮੇਰੇ ਵੀਰ ਸਮਾਨ ਸਮੂਨ ਕੱਢ ਲਿਓ ਚੰਗਾ, ਵੇਖ ਕੇ ਧਿਆਨ ਨਾਲ। ਆਹ ਦੇਗ ਬਾਬੇ ਦਾ ਨਾਂ ਲੈ ਕੇ।
ਆਪ ਟੇਕ ਦੇ ਵੀਰੇ ਮੱਥੇ।
ਮੱਥਾ ਤਾਂ ਅਸੀਂ ਟੇਕਤਾ, ਤੁਸੀਂ ਤਾਂ ਪ੍ਰਸ਼ਾਦ ਫੜਨਾ ਵਾ। ਪ੍ਰਸ਼ਾਦ ਤੁਸੀਂ ਫੜੋ।
ਦੇ ਮਾਤਾ ਪ੍ਰਸ਼ਾਦ।
ਧਿਆਨ ਨਾਲ ਹੀ ਕਰਿਓ ਚੰਗਾ ਬਾਈ ਬਣੇ ਕੰਮ ਕੋਈ।
ਠੀਕ ਆ।
ਉਹਨਾਂ ਦਾ ਰੋਜ਼ ਦਾ ਕੰਮ ਆ ਭਰਾਵਾ, ਤੂੰ ਐਵੇਂ ਨੌਲੇਜ ਉਹਨਾਂ ਨੂੰ ਦੇਈ ਜਾਂਦਾ।
ਤੇ ਫਿਰ ਵੀ ਆਪਣੀ ਚਿੰਤਾ ਕਰਨਾ ਦਾ ਫਰਜ਼ ਆ ਨਾ।
ਲੈ ਪ੍ਰਸ਼ਾਦ ਜਵਾਨਾ।
ਆ ਜਾਓ ਵੀਰੇ।
ਆ ਜਾਓ ਵੀਰ ਮੇਰੇ ਸਾਰੇ ਪ੍ਰਸ਼ਾਦ।
ਬੱਲੀਆਂ ਉੱਤੇ ਕੰਧਾਂ ਨਾਲ ਖੜੀਆਂ ਕਰ ਦੇ, ਤਾਂ ਜੋ ਕੰਧਾਂ ਦੇ ਨਾ ਵੱਜਣ।
ਮੁੜ ਕੇ ਬਸ ਉਹ ਇੱਕ ਇੱਕ ਦਾ ਹੀ ਬੈਲੈਂਸ ਰਹਿ ਜਾਂਦਾ ਨਾ, ਫਿਰ ਇੱਕ ਇੱਕ ਖਿੱਚਣੀ ਹੁੰਦੀ ਹੈ ਨਾ, ਫਿਰ ਸਾਰਾ ਡਿੱਗ ਪੈਂਦਾ ਨਾ।
ਜਿਹੜੀ ਡਿੱਗ ਪਈ ਡਿੱਗ ਪਈ, ਨਹੀਂ ਤੇ ਜਿਹੜੀ ਨਾ ਡਿੱਗੀ ਉਹ ਆਪੇ ਆਪ ਸਿੱਟ ਦੇਣੀ ਆਪਾਂ।
ਉਹ ਸਰੀਏ 'ਚ ਪਾ ਪੂ ਕੇ।
ਲੈ ਫੜੋ ਤੁਸੀਂ ਵੀ।
ਹੋਈ ਜਾਂਦੇ ਵਾਹਿਗੁਰੂ।
ਆ ਵਾਹਿਗੁਰੂ ਮੇਰੇ ਤੇ ਪ੍ਰਸ਼ਾਦ।
ਮਹਾਰਾਜ ਸੁੱਖ ਵੰਡਣੇ ਕਰੇ।
ਖਾ ਦੇ ਕਰੀ।
ਤੇ ਅੱਜ ਹੁਣ ਖੁੱਲ੍ਹੇ ਤੋਂ ਪਤਾ ਲੱਗੂਗਾ ਕੀ ਬਣਦਾ ਤੇ ਕੀ ਨਹੀਂ, ਫੇਰ ਹੀ ਪਤਾ ਲੱਗੂ ਕੀ ਬਣਿਆ।
ਹਾਂ, ਇਹ ਤਾਂ ਸਹੀ ਗੱਲ ਹੈ।
ਕਿ ਮੇਰੀ ਸਫਾਈ ਆਈ ਲੈਂਟਰ ਦੀ। ਸਾਫ ਹੋਇਆ, ਅੱਜ ਪਤਾ ਲੱਗਣਾ। ਰਾਜੂ ਦਰਸ਼ਨ ਜੈਲੇ।
ਮੀਆਂ ਨੂੰ ਆਵਾਜ਼ ਦੇ ਦੋ।
ਮੀਆਂ, ਓ ਮੀਆਂ।
ਵਰਿੰਦਰ, ਤੈਨੂੰ ਫੜਾਤਾ ਕਿ ਨਹੀਂ?
ਉਧਰ ਉਹਦਾ ਨੁਕਸਾਨ ਕਰਾਤਾ ਵੀਰ ਦਾ ਮੰਮੀ ਹੋਣਾਂ ਨੇ।
ਕਿਵੇਂ?
ਉਹਨੇ ਹਾਲੇ ਹੁਣੇ ਜਰਦਾ ਲਾਇਆ ਸੀ ਮੂੰਹ 'ਚ ਵਿਚਾਰੇ ਨੇ, ਨਾਲ ਹੀ ਦੇਗ ਧਰਤੀ ਹੱਥ ਤੇ। ਉਹ ਜਰਦਾ ਤੁੱਕੀ ਜਾਂਦਾ ਦੋ ਹੱਥ।
ਪ੍ਰਸ਼ਾਦ ਲੈ ਲੈ।
ਨਾ ਦੇਗ ਛੱਡਣ ਜੋਗਾ ਤੇ।
ਆਇਓ ਆਇਓ, ਪ੍ਰਸ਼ਾਦ ਲੈ ਲਓ।
प्रसाद ले लीजिए। आज लेंटर खुल रहा है मियाँ जी, इधर जाइए। रात को सोते नहीं, दिन जागते नहीं।
ਲੈ ਲੈ। ए चलो चलो, उधर चले, ले लीजिए।
ਤੇਰਾ ਹੀ ਆਸਰਾ।
ਰਾਜੂ ਨਹੀਂ ਆਇਆ ਅੱਜ?
ਰਾਜੂ ਆਇਆ, ਉਹ ਲੈ ਗਿਆ।
ਰਾਜੂ ਮੋਟਰਸਾਈਕਲ ਤੇ ਗਿਆ। ਚਲੋ ਬਾਈ, ਲੱਗ ਜਾਓ ਸੱਟਣ, ਅਸੀਂ ਵੀਡੀਓ ਬਣਾਉਣੀਆਂ ਹੁਣ ਡਿੱਗਦੀਆਂ ਦੀਆਂ।
ਆਓ ਜੀ, ਪ੍ਰਸ਼ਾਦ ਖਾ ਲਓ।
ਚਲ ਆ ਵੇ, ਆਪਾਂ ਦੱਸੀਏ ਮਾੜਾ ਜਿਹਾ, ਗੱਗੂ ਹੋਣੀ ਤਾਂ ਦੇਗ ਖਾਂਦਾ ਆ। ਵੀਰ ਹੋਣਾਂ ਨੇ ਮਤਲਬ ਸਾਰੀਆਂ ਬੱਲੀਆਂ ਮੇਨ ਮੇਨ ਥੋੜੀਆਂ ਥੋੜੀਆਂ ਕੱਢ ਦੇਣਗੇ ਤੇ ਇੱਕ ਇੱਕ ਮਤਲਬ ਰਹਿਣ ਦੇਣਗੇ ਵੀ ਜਿਹਦੇ ਨਾਲ ਬਾਅਦ ਚ ਜਦੋਂ ਸੱਟਣਗੇ ਸਾਰੀਆਂ ਕਿੰਨੀਆਂ ਕਿੰਨੀਆਂ ਥੱਲੇ ਡਿੱਗਣਗੀਆਂ ਇੱਕ ਵਾਰੀ। ਪਰ ਆਪਣੀਆਂ ਸ਼ਾਇਦ ਜ਼ਿਆਦੀਆਂ ਚਿਪਕੜਾਂ ਗਈਆਂ ਹੋਣ, ਕਿਉਂਕਿ ਵਾਹਵਾ ਦਿਨਾਂ ਦੀਆਂ ਲੱਗੀਆਂ ਹੋਈਆਂ ਨਾ ਨਾਲ।
ਨਹੀਂ ਨਹੀਂ, ਤੇਲ ਬਹੁਤ ਪਾਇਆ।
ਛੱਤ ਨਾਲ ਚਿਪਕ ਜਾਂਦੀਆਂ।
ਆਵੇ ਆ ਛੱਡ ਵੀ ਗਈਆਂ, ਆ ਤਾਂ ਢਿੱਲੀਆਂ ਹੋ ਵੀ ਗਈਆਂ ਨਾ।
ਹਾਂ, ਲੈ ਆਈਆਂ ਹਵਾ।
ਹਵਾ ਲੈ ਆਈਆਂ ਸਾਰੀਆਂ ਹੀ।
ਕਿੰਨੇ ਟਾਈਮ ਚ ਲਾ ਦੋਗੇ ਬਈ ਸਾਰੀਆਂ?
ਸ਼ਾਮ ਪੈ ਜਾਣੀ ਭਰਾ।
ਲਾਉਂਦੇ ਲਾਉਂਦੇ।
ਮਾਲ ਜ਼ਿਆਦਾ ਹੈ, ਦੋ ਤਿੰਨ ਟਰਾਲੀਆਂ ਦਾ ਹੈਗਾ, ਟਾਈਮ ਲੱਗ ਹੀ ਜਾਣਾ ਯਾਰ।
300 ਪਲੇਟ ਪੈ ਗਈ ਗੁਰੂਆ ਇੱਥੇ।
ਹੈਂ?
300 ਪਲੇਟ ਪੈ ਗਈ।
ਦੋ ਤਿੰਨ ਟਰਾਲੀਆਂ ਆਈਆਂ ਤੈਨੂੰ ਪਤਾ।
ਲੌਬੀ ਵਾਲਾ ਖੋਲ ਦਿਓ ਪਹਿਲਾਂ, ਇਹ ਤਾਂ ਦੇਖੀਏ ਕਿੰਨਾ ਕੁ।
ਖੋਲ ਦਿੰਦੇ ਵੀਰੇ, ਖੋਲ ਦਿੰਦੇ।
ਹੈਂ?
ਖੋਲ ਦਿੰਦੇ, 2 ਮਿੰਟ ਰੁਕ ਜਾਓ।
ਲੌਬੀ ਵਾਲੀ ਪਹਿਲਾਂ। ਮੈਂ ਕਿਹਾ ਹੁਣ ਪਤਾ ਲੱਗੂਗਾ ਲੌਬੀ ਆਪਾਂ ਕਿੰਨੀ ਖੋ ਪਿੱਛੇ ਵਿਖਾਈ ਉਹ ਕਿੰਨੀਆਂ ਨੀਵੀਆਂ ਹੋ ਗਈਆਂ। ਅੱਜ ਇੱਧਰ ਇੱਧਰੋਂ ਕੱਢੀ ਆਉਂਦੇ, ਉਹ ਡਿੱਗਣ ਦੀ ਤਿਆਰੀ ਆ।
ਹੋ ਗਿਆ ਨੀਵਾਂ ਉੱਥੇ।
ਹਾਂ ਭਰਾਵਾ, ਪਾਸੇ।
ਆਪਾਂ ਵੀ ਬਾਹਲਾ ਥੱਲੇ ਨਾ ਤੁਰੇ ਫਿਰੀਏ ਇਹਨਾਂ ਦੇ।
ਇਹ ਤਾਂ ਗੱਲ ਵਾਕਿਆ ਸਹੀ ਗੱਲ।
ਹਾਂ, ਰਿਸਕ ਜਾਂ ਨਾ ਹੀ।
ਮੜਾ ਵੀਰੇ, ਪਾਸੇ ਰਹੋ ਮੜਾ, ਪਤਾ ਨਹੀਂ।
ਜੋ ਡਿੱਗਣ ਲੱਗੇ ਆਵਾਜ਼ ਮਾਰਿਓ।
ਚਲੋ ਇਹ
ਉਹਨੂੰ ਇੱਧਰ ਆ ਲੈਂਦੇ।
ਲੈ ਅਰੇ ਨਹੀਂ ਓਏ। ਚੱਕ ਇੱਕ ਡਿੱਗ ਪਈ।
ਉਹ ਗਈ ਪਲੇਟ ਪਹਿਲੀ ਥੱਲੇ।
ਚਲੋ ਚਲੋ।
ਮੈਂ ਤੈਨੂੰ ਕੋਈ ਨਾ ਤੂੰ ਕਿਤੇ।
ਉਹਨੂੰ ਇੱਧਰ ਮਾਰ ਲਾ ਆਵਾਜ਼।
ਬਾਕੀ ਐ, ਬਾਕੀ ਤਾਂ ਐਂਡ ਤੇ ਨਿਕਲਣਾ।
ਤੇਲ ਤੋਂ ਤੇਲ ਪਾਇਆ।
ਤੂੰ ਵੀ ਪਤਾ ਹੈ, ਮੈਂ ਇੱਧਰ ਭੱਜ।
ਉਧਰ ਪਲੇਟਾਂ ਜਾਣ ਲੱਗੀਆਂ ਥੱਲੇ। ਆਓ ਮਾਲ ਜਾਂਦਾ ਹੀ ਥੱਲੇ।
ਉਹ ਮੈਨੂੰ ਲੱਗਾ ਕਿ ਲੈਂਟਰ ਹੀ ਆ ਗਿਆ, ਇਹਨਾਂ ਥਾਂ ਹੀ ਖਾਲੀ ਭੈਣ ਨੂੰ, ਮੈਂ ਲੈਂਟਰ ਹੀ ਆ ਗਿਆ।
ਥਾਂ ਹੀ ਖਾਲੀ ਇਹਨੇ।
ਥਾਂ ਇੱਕ ਥਾਂ ਹੀ ਖਾਲੀ, ਸੌਰੀ ਸੌਰੀ, ਮੈਨੂੰ ਲੱਗਾ ਲੈਂਟਰ ਹੀ ਆ ਗਿਆ। ਮੈਂ ਕਿਹਾ
ਹੁਣ ਹੋਣਾ ਕੰਮ ਪਿਆ।
ਆ ਮੇਨ ਆ।
ਨਹੀਂ, ਇਹੀ ਖਿੱਚਦੇ ਰਾਹੁਲ, ਇਹੀ ਖਿੱਚਦੇ।
ਖੁੱਲ ਗਏ ਖਿੱਚ ਬਈ।
ਪਲੇਟਾਂ ਫ੍ਰੀ ਪਈਆਂ।
ਆਈ ਜਾਂਦੀਆਂ ਈ ਬਾਈ।
ਵੇ ਸਫਾਈ ਹੁੰਦੀ ਆ ਰਹਿ ਗਈ ਇੱਕ।
ਇਹ ਤਾਂ ਕੰਧ ਦੇ ਵਿੱਚ ਅੱਧੀਆਂ।
ਤੁਹਾਨੂੰ ਵੀ ਮੁਬਾਰਕਾਂ ਹੋਣ ਭਾ।
ਮੁਬਾਰਕਾਂ ਬਈ ਤੁਹਾਨੂੰ ਵੀ ਸਾਰਿਆਂ ਨੂੰ।
ਲੈਂਟਰ ਬਾਈ ਇੱਕ ਨੰਬਰ ਹੋ ਗਿਆ ਲੈਂਟਰ ਤਾਂ ਪਾਲਟੀ ਆ।
ਓ ਯਾਰ, ਇਹ ਛੱਤ ਬੜੀ ਕਾਲੀ ਜੀ ਆਪਣੀ।
ਕਾਲੀ ਨਹੀਂ, ਸਫਾਈ ਆ ਇਹਦੀ।
ਨਹੀਂ ਨਹੀਂ, ਹਲੇ ਇਹਨੇ ਥੱਲੋਂ ਸੁੱਕੇ।
ਨਾਲੇ ਉਹ ਤੇਲ ਜਿਹਾ ਰਹਿ ਨਾ ਥੱਲੇ ਜੇ।
ਨਾਲੇ ਰੂਫਣ ਗੱਗੂ ਵੈਸੇ ਵੀ ਕਾਲਾ ਜਿਹਾ ਹੀ ਆ ਸੀਮੈਂਟ।
ਉਹ ਤੇ ਵਧੀਆ ਸੀਮਟ ਹੀ ਇਹ ਆ। ਲਓ ਜੀ।
ਜੇ ਗਲੇ ਤੇ ਵੀ ਆ ਜੇ।
ਤੇ ਅੱਜ ਇਹ ਭੈਣਾਂ ਨੇ ਸੂਟ ਲਾਤਾ 1000 ਤੋਂ 1500 ਰੁਪਈਆ ਸੇਲ, ਜਿੰਨਾ ਪਿਆ ਸਾਰਾ ਇਹ ਸਟਾਕ ਕਲੀਅਰ ਕਰ ਦੇਣਾ।
ਅਸੀਂ ਸਟਾਕ ਕਲੀਅਰ ਕਰ ਚੁੱਕੇ ਤੁਹਾਨੂੰ ਤੋਂ ਪਹਿਲਾਂ।
ਕਿੰਨਾ ਹੋ ਗਿਆ?
ਸਾਡੇ 10 ਸੂਟ ਵਿਕ ਵੀ ਗਏ।
10 ਵਿਕ ਗਏ।
ਸਰ ਨੂੰ ਦੇਣ ਚੱਲੇ ਆ, ਬਾਕੀ ਹਜੇ ਜਾ ਰਹੇ ਨੇ ਹੌਲੀ ਹੌਲੀ। ਅਸੀਂ ਪਿੰਡ 'ਚ ਹੀ ਵੇਚ ਲਏ ਸਾਰੇ।
ਪਿੰਡ 'ਚ ਵੇਚ ਗਿਆ ਤਾਂ ਬਸ ਕਿੰਨੇ ਕਿੰਨੇ ਕੀ ਆ?
ਆਹੀ ਆ 1500 ਇਹ ਸਾਰੇ, ਜਿੰਨਾ ਜਿਹੜਾ ਸੂਟ ਦੇਖਦਾ 1500।
ਇਹ ਤੇ ਨੰਬਰ 9567 9567 91506।
91506।
ਨੰਬਰ ਦਾ ਸਕਰੀਨਸ਼ਾਟ ਵਿਖਾਈ ਇੱਕ ਵਾਰੀ।
ਹੈਂ?
ਮੈਂ ਨੰਬਰ ਵਿਖਾ ਦੇਣਾ ਕਿਹੜੇ ਤੇ ਤੁਸੀਂ ਫੋਨ ਲਾ ਕੇ ਇਹਨਾਂ ਨੂੰ ਆ ਲੈਣੇ ਸੂਟ, ਉਹਨਾਂ ਨੂੰ ਪਹਿਲਾਂ ਵੇਖੀ ਨਾ ਜਾਣ।
ਭੈਣੇ ਆ ਲੈ ਜਾ, ਆ ਲੈ ਜਾ।
ਤੁਰੇ ਆਉਂਦੇ ਆ ਸਾਡੇ ਕਸਟਮਰ, ਕਹਿ ਰਹੇ ਨੇ ਕਿ ਅਸੀਂ ਸ਼ਾਮ ਨੂੰ ਵਿਹਲੇ ਹੋ ਕੇ ਆਵਾਂਗੇ।
61 61 500 13 90। ਤੇ ਆਹ ਸੂਟ ਮਾੜੇ ਵਿਖਾਈ ਕਿੱਦਾਂ ਦੇ ਆ।
ਦੇਖ।
ਇਹ ਕਰੇਬ ਆ, ਜਾਰਜੱਟ ਆ।
ਕਾਠ ਹੀ ਆ, ਕਾਠ ਹੀ ਆ।
91506 90567।
91506।
91506।
ਕਿੰਨਾ ਲਿਖਾਇਆ?
ਕਾਪੀ ਗਲਤ ਲਿਖਿਆ।
9567, 91506, 95। ਹੁਣ ਇਹ ਜਿੰਨੇ ਵੀ ਆਰਡਰ ਕਰਨਾ, ਮਿੰਟੋ ਮਿੰਟ ਤੁਸੀਂ ਕਰ ਸਕਦੇ ਹੋ।
9567, 91506।
91506।
ਫਾਇਦਾ ਚੱਕ ਸਕਦੇ ਹੋ।
9567 61506।
ਇਹ ਦੇਖੋ, ਠੀਕ ਆ, ਇਹਦੇ ਨਾਲ ਆ ਬਾਟਮ ਆ ਤੇ ਦੁਪੱਟਾ ਆ। ਤੁਸੀਂ ਫਰੰਟ ਤੇ, ਪੂਰਾ ਫਰੰਟ ਤੇ ਵਰਕ ਕੀਤਾ ਹੋਇਆ। ਦੇਖੋ।
ਦੁਪੱਟਾ ਦਿਖਾ।
ਦੁਪੱਟਾ ਦੇਖੋ ਇਹਦੇ ਨਾਲ, ਠੀਕ ਆ। ਆ ਦੇਖੋ, ਇਹਦੇ ਨੈਕ ਤੇ ਵਰਕ ਆ।
ਬਸ ਇੰਨੇ ਆ, ਹੋਰ ਨਹੀਂ ਹੈਗੇ ਪਟੇਚੀਆਂ ਟੂਚੀਆਂ ਚ?
ਨਹੀਂ ਨਹੀਂ, ਉਹ ਸਾਡੇ ਸਾਰੇ ਸੇਲ ਆ।
ਅੱਛਾ, ਸਾਰੇ ਵਿਕ ਗਏ ਉਹ?
ਇਹ ਬਾਹਾਂ ਤੇ ਵਰਕ ਆ ਤੇ ਇਹਦੇ ਪਹੁੰਚਿਆਂ ਤੇ ਵਰਕ ਆ ਤੇ ਇਹਦਾ ਗਲਾ ਕਿੱਥੇ ਆ?
ਪਹੁੰਚਿਆਂ ਤੇ ਵਰਕ ਆ ਤੇ ਗਲੇ ਤੇ।
ਮੋਟੇ ਮੋਟੇ ਕਲਰ ਵਿਖਾ ਦਿਓ। ਆ ਵੇ ਜਿਵੇਂ ਆ
ਕਲਰ ਆਵੇ ਜਿਵੇਂ ਰੈੱਡ ਕਲਰ ਚ ਅਲੱਗ-ਅਲੱਗ ਡਿਜ਼ਾਈਨ ਆ, ਜਿਵੇਂ ਆ ਦੇਖੇ ਤੇ ਸਾਰੇ ਫਰੰਟ ਤੇ ਹੀ ਵਰਕ ਆ। ਦੇਖ, ਆ ਬਹੁਤ ਵਧੀਆ ਡਿਜ਼ਾਈਨ ਆ, ਦੇਖ ਫਰੰਟ ਸਾਰੇ ਤੇ
ਬਹੁਤ ਭਾਰਾ ਵਾ।
ਬਾ ਨਾਲ ਹੀ। ਹਾਂ, ਬਾਹਲਾ ਲੰਮਾ ਨਹੀਂ ਕਰਦੇ ਹੋਏ।
ਵਰਕ ਆਵੇ।
ਇੱਧਰ ਆ ਪਿਆ ਜੀ, ਤੁਸੀਂ ਇਹਨਾਂ ਨੂੰ ਫੋਨ ਲਾ ਕੇ ਪੁੱਛ ਲਿਓ ਬਾਕੀ। ਬਾਕੀ ਆ ਪੈ ਜੀ।
ਫੋਟੋਆਂ ਅਸੀਂ ਪ੍ਰੋਵਾਈਡ ਕਰ ਦਾਂਗੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਓ, ਸਕਰੀਨਸ਼ਾਟ ਭੇਜ ਦਿਓ ਕਿ ਅਸੀਂ ਆਹ ਸੂਟ ਦੇਖਣਾ ਚਾਹੁੰਦੇ ਆ ਤੇ ਅਸੀਂ ਤੁਹਾਨੂੰ ਫੋਟੋ ਪ੍ਰੋਵਾਈਡ ਕਰ ਦੇਵਾਂਗੇ। ਤੇ 9567 91506 ਤੇ ਤੁਸੀਂ WhatsApp ਕਰਨਾ ਆ। ਤੇ ਅੱਜ ਦਾ ਦਿਨ ਹੀ ਆਫਰ ਆ। ਅੱਜ ਤਰੀਕ ਹੈਗੀ ਆ 13 ਅਕਤੂਬਰ ਨੂੰ ਹੀ ਬਸ ਆਫਰ ਆ, ਬਾਅਦ ਵਿੱਚ ਆਫਰ।
ਜਿਹੜਾ ਮਾਰਿਆ ਆਏ ਹੀ ਗਏ ਚਲੇ ਨੇ ਕਰਾ।
ਆ ਜੇ ਚੱਕ ਲੈਣ ਤੋਂ ਪਹਿਲਾਂ
ਬਾ ਬਾ ਗਾਂ।
ਇੱਟਾਂ ਲੇਟ ਹੋ ਜਾਂਦਾ ਨਾ, ਮਾਲ ਪੈ ਜਾਣਾ ਪੰਜਾਬ ਦਾ। ਆਵੇ ਆ ਗਿਆ ਇੱਟਾਂ। ਇੱਟਾਂ ਨਾ ਹੁਣ ਕਹਿ ਕੇ ਆਏ ਹੋਰ ਪੱਟੀ ਮਾਰ ਸੀ ਇੱਟੀ ਮੇਰੀ ਦੂਜੀ ਰੇਟ ਦਾ ਬੜਾ ਹੋ ਗਈ। ਉਹ ਵੀ ਨਹੀਂ ਦਿੰਦੇ ਘਰ ਨੂੰ ਵੀ।
ਉਧਰ ਹੀ ਲਾ ਲੈਂਦੇ।
ਨਹੀਂ ਨਹੀਂ, ਅਸੀਂ ਤਾਂ ਦੂਰ ਹੀ ਆ। ਓਏ ਜਿੰਦਰਾ, ਦੂਰ ਹੀ ਆ ਉਹ। ਹਾਂ, ਤੇ ਲਵਾ ਲਓ ਇੱਟਾਂ ਜੀ। ਆਹ ਗਲਤ ਕੰਮ ਹੋ ਗਿਆ, ਉੱਤੇ ਇੱਟਾਂ ਵੀ ਲਾਈਆਂ।
ਚੱਕ ਲੈ ਮੜੀ ਜੀ।
ਜੰਮਿਆ ਹੀ ਬੜਾ ਪਿਆ ਮਾਲ।
ਲਾਡੀ ਤੋਂ ਚੜਾਈ ਜਾਂਦਾ ਆ ਜਾਣਾ ਕੱਚੀਆਂ।
ਕੱਚੀਆਂ ਇੱਟਾਂ ਸ਼ਾਹ ਇੱਟਾਂ ਸੱਟ ਲਾ ਪਹਿਲਾਂ ਯਾਰ।
ਉਹ ਵੀ ਹਵਾ ਲੈਂਦੀਆਂ ਇੱਟਾਂ।
ਬਾ ਉਹਨੂੰ ਮਾੜਾ ਰੇਤਾ ਨੂੰ ਮਾਰ ਬਈ ਚੁੰਝ ਜੀ ਨਾ, ਵੇਖੀ ਆਪੇ ਤੁਰੀਆਂ ਆਉਣੀਆਂ।
ਨਹੀਂ, ਰੇਤਾ ਵਾ।
ਆਵੇ ਚੁੰਝ ਜੀ ਮਾਰ ਬਈ। ਕੱਚਾ ਮਸਾਲਾ ਜਿਹਾ। ਆਵੇ, ਆਵੇ, ਐ ਬੰਨੀ ਆ। ਟੇਢਾ ਜਿਹਾ ਮਾਰ ਲਾ।
ਝੜ ਜਾਣਾ ਕੁੜੀਆਂ।
ਉਹ ਤਾਂ ਬਾਅਦ ਚੋਂ ਝੜਦਾ ਫਿਰੂਗਾ। ਇੱਕ ਵਾਰੀ ਉਹ ਚੱਲ ਕੱਢਣੀਆਂ ਟਰੇਆਂ ਆਈਆਂ। ਆ ਬਈ, ਆਹ ਟਾਈਲਾਂ ਨੂੰ ਮਾਰ, ਆਹ ਟਾਈਲਾਂ ਖਿਸਕਣ ਵਾਲੀਆਂ ਹੀ ਆ। ਆਵੇ ਹਾਂ।
ਉਹ ਆਪ ਸਮਾਨ ਚੱਕ ਲਈ ਫਿਰ। ਚਲੋ।
ਤਾਰ ਤਾਰ, ਉੱਧਰਲਾ ਪੋਰਸ਼ਨ ਖੁੱਲ ਗਿਆ ਏਰੀਆ ਪਰਲਾ। ਉਧਰ ਵੀ ਗਲਾਈਆਂ ਗਲੂਈਆਂ ਬਹੁਤ ਹੁੰਦਾ। ਵੇਖਣ ਵਾਲਾ ਦ੍ਰਿਸ਼ ਹੀ ਆ ਉਧਰ ਵੀ। ਆਹ ਵੇਖੋ ਇੱਥੇ ਰੱਖ। ਆ ਗਿਆ, ਆ ਗਿਆ ਕੰਮ, ਆ ਗਿਆ, ਆ ਗਿਆ। ਉਧਰ ਬਾਈ ਮਾਲ ਡੇਗਤਾ ਮੈਨੂੰ ਲੱਗਦਾ। ਉਧਰ ਚੰਗੀ ਤਾੜ ਤਾੜ ਕਰਾਉਂਦਾ ਏ। ਫਸੀ ਬਾਈ ਕੱਚ ਬਾਈ ਭੈਣ। ਫਸੀ ਕੱਚ।
ਬੱਲੀ ਨਾ ਪਾਈ ਰੈਡੀ ਨੂੰ। ਅਸੀਂ ਇੱਟਾਂ ਤੇ ਖੜ ਕੇ ਪੈ ਜਾਣੀ।
ਦੋਵੇਂ ਦਾ ਬਈ, ਉਹ ਦੋਵਾਂ ਦੀ ਸਪੋਰਟ ਲੱਗਦੀ ਹੋਵੇ। ਆਹ ਵੇ, ਉਹ ਜੁੜਦੀਆਂ ਵੇ ਇੱਥੇ ਆਣ ਕੇ।
ਨਾ, ਹਾਂ।
ਉਹ ਉੱਥੇ ਬਈ, ਉੱਥੇ ਮਾਰ ਨੁੱਕਰ ਜੀ ਦੇ ਥੱਲੇ ਪਿਛਲੇ ਬੰਨੇ ਦੇ। ਹਾਂ, ਆਹ ਵੀ ਠੀਕ ਆ ਕੰਮ। ਖਿੱਚ ਦੇ, ਖਿੱਚ ਦੇ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਨਹੀਂ ਆਈ। ਇਹ ਵੀ ਇੱਧਰ ਛੱਤ ਖੋਲ੍ਹਤੀ, ਗੈਰੇਜ ਦੀ ਤਾਂ ਖੋਲ੍ਹਤੀ ਛੱਤ ਇਹਨਾਂ ਨੇ। ਬਚ ਗਿਆ ਗੁਰੂਆ, ਜਮਾਂ ਹੀ ਤੇਰੇ ਲਾਗੇ ਦੀ ਬੁੜਕ ਕੇ ਗਈ, ਵੇਖਿਆ ਕਿੰਨਾ ਟੱਪਾ ਖਾਧਾ ਉਹਨੇ।
ਇਹਨੂੰ ਕਹੀਏ ਨਾ ਪਰਾਂ ਆ।
ਪਰਾਂ ਆ, ਪਰਾਂ ਆ, ਪਰਾਂ ਆ।
ਏ ਚੱਲ, ਚੱਲ।
ਨਹੀਂ, ਕੋਸਾ ਥੂ ਕੋਸਾ।
ਨਹੀਂ, ਨਹੀਂ, ਧੱਕੇ ਨਾਲ, ਧੱਕੇ ਨਾਲ। ਏ ਚੱਲ, ਚੱਲ, ਏ, ਏ, ਏ।
ਉਧਰ ਪਾ ਕੇ, ਉਧਰੋਂ।
ਉਹ ਦੂਜਾ ਮੱਗ, ਪਿੱਛੋਂ ਪਾ, ਪਿੱਛੋਂ। ਪਿੱਛੋਂ।
ਓਏ ਭਾਰੀ ਬੜਾ ਤੇ ਆਹ ਚੀਜ਼ ਵਧੀਆ ਲੱਗੀ ਬਾਈ ਹੋਣਾਂ ਦੀ, ਜਿਵੇਂ ਬਾਈ ਹੋਣੇ ਆ ਬੱਲੀਆਂ ਲਾ ਦਿੰਦੇ ਜਿਵੇਂ ਆਪਣੀਆਂ, ਜਿਵੇਂ ਆਹ ਨੀ ਚਗਾਠਾਂ ਜਿਵੇਂ, ਇਹਦਾ ਪਤਾ ਕੋਈ ਨਹੀਂ ਸਲੇਟ ਖੁੱਲੇ ਦੇ ਚਗਾਠਾਂ ਦੇ ਵੱਜੇ ਜਾਂ ਡੈਂਟ ਪਾ ਦੇ ਚਗਾਠ 'ਚ ਜਾਂ ਕੋਈ ਚੱਕਰ, ਤੇ ਬਾਈ ਹੋਣੀ ਅੱਗੇ ਮੂਹਰੇ ਉਹਦੇ ਆਵੇ ਐਂ ਕਰਕੇ ਬੱਲੀਆਂ ਲਾ ਦਿੰਦੇ, ਤਾਂ ਜੋ ਪਲੇਟ ਪਲੂਟ ਖੁੱਲੇ ਵੀ ਵਿਚਾਲੇ ਹੀ ਆਵੇ ਸੈਂਟਰ 'ਚ ਹੀ ਸਿੱਧੀ, ਕਿ ਨਹੀਂ? ਹੂੰ।
ਸੋ ਲਓ ਜੀ, ਇਸੇ ਦੇ ਨਾਲ ਵਲੌਗ the and ਹੁੰਦਾ ਜੀ। ਸ਼ਟਰਿੰਗ ਖੁੱਲ ਚੁੱਕੀ ਹੈ ਜੀ, ਬਹੁਤ ਸਫਾਈ ਨਾਲ ਲੈਂਟਰ ਖੁੱਲਿਆ ਵਾ। ਤੇਲ ਤੂਲ ਜੋ ਵੀ ਸਿਸਟਮ ਕਿਹਾ ਸੀ ਮਿਸਤਰੀ ਦੇ ਅਨੁਸਾਰ, ਲੋਕਾਂ ਦੇ ਦੱਸਣ ਅਨੁਸਾਰ ਵਧੀਆ ਰਿਹਾ। ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਬੜੀ ਮਦਦ ਕੀਤੀ, ਆਹ ਚੀਜ਼ ਕਰੋ ਨਾ ਕਰੋ, ਧੰਨਵਾਦ ਹੀ ਆ ਤੁਹਾਡਾ। ਤੇ ਬਸ ਇਸੇ ਦੇ ਨਾਲ ਸਾਡਾ ਵਲੌਗ ਖਤਮ ਹੁੰਦਾ। ਕਿੱਦਾਂ ਦਾ ਲੱਗਾ ਲੈਂਟਰ ਤੁਹਾਨੂੰ? ਆਜੋ ਵੇਖ ਲਓ ਮੈਡਮ ਭੈਣ ਜੀ, ਆਜੋ।
ਹੁਣ ਤਾਂ ਆਪਾਂ ਸਵੇਰੇ ਸ਼ਾਮ ਇੱਕ ਗੇੜਾ ਇੱਥੇ ਮਾਰਿਆ ਕਰਾਂਗੇ। ਪਹਿਲਾਂ ਸਵੇਰੇ ਉੱਠ ਕੇ ਇੱਧਰ ਨੂੰ ਗੇੜਾ ਤੇ ਸ਼ਾਮ ਨੂੰ ਫੇਰ ਗੇੜਾ।
ਕੱਲ ਨੂੰ ਪਲੰਬਰ ਲੱਗ ਜਾਣਾ ਸੀ, ਸ਼ਾਇਦ ਅੱਜ ਹੀ ਲੱਗ ਜੇ। ਦੇਖੋ ਆ ਹੁਣ ਤੇਰੀ ਲੌਬੀ ਜ਼ਰੂਰ ਆ ਐਡੀ ਇੱਥੇ ਜਿਹੜਾ ਵਾਸ਼ਰੂਮ ਹੁਣੇ ਬਹਿ ਲੈ ਬਹਿ ਗਈ ਆ।
ਉਹ ਜਿਵੇਂ ਮੁੰਡਾ ਕਹੋ ਕਿਉਂ ਅਜੇ ਸਲੇਟਾਂ
ਆ ਵੇਖ ਨੀ ਇੱਧਰ।
ਆ ਮੇਰਾ ਕਮਰਾ, ਮੇਰੇ ਕਮਰੇ ਦੀ ਕੰਧ ਨਿੱਕੀ ਕਾਹਤੋਂ ਆ ਬਈ?
ਚੰਬੜ ਗਈਆਂ।
ਉਹ ਪਿੱਛੋਂ ਆ ਮੇਰਾ।
ਤੇਰਾ ਕਿਹੜਾ ਜਾ ਕੇ ਸਪੇਨ ਜਾ ਆਪਦਾ। ਠੀਕ ਆ। ਆ ਬਾਥਰੂਮ ਵੀ ਕਿੱਡੇ ਕਿੱਡੇ ਆ ਨਾ, ਮਤਲਬ ਇੱਕ ਚੀਜ਼ ਵੇਖੀ, ਜਿੱਧਰੋਂ ਮਰਜ਼ੀ ਖੁੱਲੇ ਨਹੀਂ, ਲਾਈਟ ਹਰ ਪਾਸਿਓਂ ਆਉਣ ਦਾ ਹੀ ਕੰਮ, ਹਰ ਪਾਸੇ ਲਾਈਟ ਹੈਗੀ ਮੰਮੀ।
ਖੁੱਲੇ ਆ।
ਤੇ ਉਹਦੇ ਤੂੰ ਬਾਰੀਆਂ ਰੱਖੀਆਂ ਹੀ ਨਹੀਂ ਸੀ ਪਹਿਲਾਂ।
ਇਹ ਭਾਜੀ ਹੁੰਦੇ ਆ ਤੁਹਾਡੇ ਵਰਗੇ ਭਰਾ ਕਹਿ ਦਿੰਦੇ ਆ ਚਾਰ ਸਵੇਰੇ।
ਮੰਮੀ ਉਹਨੇ ਨਹੀਂ ਰੱਖੀਆਂ ਇਹ
ਮੈਂ ਰੱਖੀਆਂ ਸੀ, ਤੁਸੀਂ ਬੰਦ ਕਰਾਈਆਂ ਸੀ।
ਮੰਮੀ ਨੇ ਰੱਖੀਆਂ, ਤੁਸੀਂ ਨਹੀਂ ਰੱਖਣ ਦਿੱਤੀਆਂ।
ਹਾਂ।
ਉਹ ਬਾਰੀਆਂ ਤਾਂ ਉਹ ਕਮਰੇ 'ਚ ਵੀ ਕਿੰਨਾ ਚਾਨਣ ਆਉਂਦਾ ਵੱਡੇ ਇਹ ਹੁਣ।
ਤੇ ਸ਼ੀਸ਼ੇ ਲਵਾ ਤੇ
ਹਾਂ ਲੈ ਬਸ ਓਕੇ ਆ ਜੀ ਮੋੜ।
ਕੋਈ ਨਹੀਂ।
ਚੱਲ ਖਿੱਚ ਇੱਥੇ ਥੰਬਨੇਲ ਖਿੱਚ ਲਓ।